ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਤੁਹਾਨੂੰ ਬੜਾ ਦਿਖਾਵਾਂਗੇ ਗੱਭਣਾਂ, ਦੋ ਤਾਂ ਲਗਭਗ ਸੂਣ ਦੇ ਨਜ਼ਦੀਕ ਹੈ ਤੇ ਇੱਕ ਥੋੜੀ ਜਿਹੀ ਜ਼ਿਆਦਾ ਕੱਚੀ ਹੈਗੀ। ਤਿੰਨ ਨਾਗ, ਰੇਟ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਬਾਈ ਜੀ ਸੈਫ ਅਲੀ, ਐਡਰੈਸ ਆਪਣਾ ਸਦਮਾ ਦੋਨਾ ਤੇ ਜ਼ਿਲ੍ਹਾ ਕਪੂਰਥਲਾ ਜੀ।
ਜ਼ਿਲ੍ਹਾ ਕਪੂਰਥਲਾ, ਪਿੰਡ ਸਿੰਧਵਾ ਦੋਨਾ, ਨਾਲ ਪੜਾਲ ਦੋਨਾ, ਸੰਧੂ ਜੱਠੇ ਦਾ ਦੇ ਪਿੰਡ ਹੈ।
ਹਾਂਜੀ, ਸਦਮਾ ਦੋਨਾ ਆਪਣਾ ਦੋਨਾ ਸੰਧੂ ਜੱਟਾਂ ਲੱਗੇ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਨੱਬੇ ਦੋ ਸੌ ਨੌ। ਹਾਂਜੀ ਬਾਈ।
ਠੀਕ ਆ, ਵਪਾਰ ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਆ?
ਵਪਾਰ ਬਾਈ ਰੂਟੀਨ ਚ ਪਸ਼ੂ ਆਉਂਦੇ ਆ।
ਠੀਕ ਹੈ, ਤਿੰਨ ਚਾਰ ਵਹਿੜਾਂ ਆਉਂਦੀਆਂ ਰਹਿੰਦੀਆਂ ਆਪਣੇ ਕੋਲ।
ਤਿੰਨ ਚਾਰ ਵਹਿੜਾਂ ਆਉਂਦੀਆਂ ਰਹਿੰਦੀਆਂ ਬਾਈ।
ਠੀਕ ਆ, ਅੱਜ ਆਪਾਂ ਦਿਖਾਵਾਂਗੇ ਤਿੰਨ ਵਹਿੜਾਂ।
ਹਾਂਜੀ ਬਾਈ।
ਉਹਦੇ ਵੀਡੀਓ ਪਾਈ ਸੀ, ਪਸ਼ੂ ਸਾਰੇ ਸੇਲ ਹੋ ਗਏ?
ਹਾਂ ਬਾਈ, ਹੋ ਗਏ ਸੇਲ।
ਠੀਕ ਆ, ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਆ ਵੀਰ, ਸੂਆ ਕਿਹੜਾ ਸੂਰੀ ਆ?
ਇਹ ਬਾਈ ਦੂਜਾ ਸੂਆ ਸੂਰੇ ਆ, ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ, ਦੂਸਰਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਬਾਕੀ ਪਿਆ ਸੂਣ ਦੇ?
ਦਿਨ ਬਾਈ ਦਸ ਲੈ ਜੂਗੀ, ਦਸ ਬਾਰਾਂ ਲੈ ਜੂ ਦਿਨ ਹਜੇ।
ਅੱਛਾ, ਦਸ ਤੋਂ ਬਾਰਾਂ ਦਿਨ ਸੂਣ ਚ ਪੈਂਡਿੰਗ ਆ।
ਹਾਂਜੀ।
ਪਲੂਣ ਦਾ ਦੁੱਧ ਆਪਾਂ ਨੂੰ ਮਾਲਕ ਨੇ ਕਿੰਨਾ ਕੁ ਦੱਸਿਆ ਇਹਦਾ?
ਵੀ ਸਤਾਈ ਅਠਾਈ ਕਿਲੋ ਦੁੱਧ ਪਲੂਣ ਦਾ ਚਵਾਇਆ ਬੱਚੇ ਨੇ।
ਠੀਕ ਆ, ਕਹਿੰਦਾ ਆਪਾਂ ਪੱਚੀ ਤੋਂ ਅਬੱਬ ਚੱਲੀ ਪਿਆ ਪਲੂਣ ਪਹਿਲਾ ਸੂਆ।
ਵੱਧ ਚੱਲੂਗੀ ਬਾਈ, ਤੀਹ ਤੋਂ ਪਲੱਸ ਹੀ ਚੱਲੂ।
ਠੀਕ ਹੈ,
ਹਾਂਜੀ।
ਰੇਟ ਆਪਾਂ ਇਹਦਾ ਕੀ ਰੱਖਿਆ ਵੀਰ ਵੇਚਣ ਵਾਲਾ?
ਰੇਟ ਬਾਈ ਜਾਇਜ਼ ਜਾਂ ਮੁੱਲ ਪਚਾਸੀ ਕਰਦੇ, ਅੱਸੀ ਹਜ਼ਾਰ ਦੇ ਵਿੱਚ ਹੀ ਦੇਵਾਂਗੇ ਜੀ।
ਥੋੜਾ ਬਹੁਤਾ ਮਾਨ ਸਨਮਾਨ ਹੋ ਜਾਊਗਾ?
ਹਾਂ, ਮਾਨ ਸਨਮਾਨ ਹੋ ਜੂ ਬਾਈ।
ਠੀਕ ਹੈ, ਤੇ ਠੰਡੀ ਸੀਲ ਵਾਧੂ ਆ?
ਬਹੁਤ ਜ਼ਿਆਦਾ ਬਾਈ, ਠੰਡੀ ਸੀਲ ਬਹੁਤ ਜ਼ਿਆਦਾ।
ਠੀਕ ਹੈ, ਤੇ ਕਹਿੰਦਾ ਆਪਾਂ ਕੋਈ ਦਿੱਕਤ ਨਹੀਂ, ਦੋਨੇ ਪਾਸੇ ਜਿੱਧਰ ਜੀ ਕਰਦਾ ਉਧਰ ਬੈਠੀ ਚੱਲੋ।
ਹਾਂਜੀ ਬਾਈ, ਜਿੱਧਰ ਜੀ ਕਰਦਾ ਉੱਧਰ ਹੀ ਬਹਿ ਜਾਓ।
ਠੀਕ ਹੈ, ਹੱਕ ਅੱਗ ਪਰੇ ਕਰਨੀ ਪੈਂਦੀ ਹੈ ਹਨਾ?
ਹੱਕ ਹੱਕ ਪਰੇ ਕਰਨੀ ਪੈਂਦੀ ਬਾਈ।
ਸੋ ਥਣ ਦੇਖ ਸਕਦੇ ਹੋ ਚਾਰੇ ਨਿਖਣਵੇਂ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹਾਂਜੀ।
ਕਹਿੰਦਾ ਵਾ ਜਿਵੇਂ ਮੂਹਰੇ ਗਰਮੀ ਆ, ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ ਵੀ ਦੁੱਧ ਅਵੱਬ ਪਾਉਣ ਦੀ ਆਪਾਂ ਨੂੰ ਉਮੀਦ ਆ।
ਹਾਂਜੀ। ਹਾਂਜੀ ਬਾਈ। ਵੱਧ ਵੱਧ ਬਾਈ, ਵੱਧ ਚਵਾਊ ਦਾ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਦੇ ਵੀਰ ਲੈ ਜਾਏ ਆਪਣੇ ਤੋਂ।
ਠੀਕ ਆ, ਅੱਸੀ ਚੋਂ ਮਾਨਤਾਨ ਕਰ ਦਾਂਗੇ।
ਅੱਸੀ ਚ ਮਾਨਤਾਨ ਕਰਾਂਗੇ ਵੀਰ ਜੀ।
ਤੋਰੀ ਵਾ। ਫੇਸ ਬਿਊਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੀ ਕੱਦ ਬੈੱਡ ਵਾਲੀ, ਦੂਜਾ ਸੂਆ ਬੈੜ ਸੂ ਰਹੀ ਆ। ਸੂਣ ਦੇ ਵਿੱਚ ਅੱਜ ਇਹਦੇ ਇੱਕ ਹਫ਼ਤਾ ਬਾਕੀ ਪਿਆ। ਸੋ ਵਜਨ ਵਜੂਦ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ ਫੁੱਲ ਕੱਦ ਬੈਠਾ, ਚੰਗੀ ਡਬਲ ਪਲੀ ਵੀ, ਅੱਸੀ ਹਜ਼ਾਰ ਰੁਪਏ ਦੀ ਕੀਮਤ ਆ। ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਕੋਈ ਵੀਰ ਛੋਟੀ ਨਾ ਮੰਨ ਕੇ ਆਵੇ, ਕੋਈ ਲਿੱਸੀ ਨਾ ਮੰਨ ਕੇ ਆਵੇ। ਫੁੱਲ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਫੁੱਲ ਵਜਨ ਵਜੂਦ ਦੇ ਵਿੱਚ ਆ। ਅੱਸੀ ਹਜ਼ਾਰ ਰੁਪਏ ਕੀਮਤ ਆ, ਦੂਸਰਾ ਸੂਆ ਸੂਰੀ ਹੈ, ਇੱਕ ਹਫ਼ਤਾ ਅੱਜ ਇਹਦਾ ਬੈਠ ਦਾ ਸੂਣ ਦੇ ਵਿੱਚ ਬਾਕੀ ਪਿਆ। ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਚੌਵੀ ਪੱਚੀ ਕਿਲੋ ਦੁੱਧ ਇਹਨੇ ਬੈੜ ਨੇ ਆਰਾਮ ਨਾਲ ਦੇ ਦੇਣਾਗਾ। ਅੱਸੀ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਵਪਾਰ ਦਾ ਕੰਮ ਆ ਵੀਰ, ਨਵਾਂ ਵੀਰ ਨੇ ਵਪਾਰ ਨੈਟ ਦੇ ਥਰੂ ਸ਼ੁਰੂ ਕਰਿਆਗਾ। ਤੇ ਬਾਕੀ ਵਜਨ ਵਜੂਦ ਬਹੁਤ ਆ ਬੈੜ ਦਾ, ਸੋ ਦੇਖ ਸਕਦੇ ਹੋ ਚੰਗੀ ਸੰਮੀ ਪਲੀ, ਪੂਰੇ ਵਜਨ ਵਜੂਦ ਵਾਲੇ, ਕੋਈ ਵੀ ਲਿੱਸੀ ਨਾ ਮੰਨੇ, ਕੋਈ ਵੀ ਛੋਟੀ ਨਾ ਮੰਨੇ। ਅੱਸੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਪੱਚੀ ਛੱਬੀ ਕਿਲੋ ਤੋਂ ਅਬੱਬ ਦੁੱਧ ਪਾਉਣ ਵਾਲੀ ਬੈੜ ਦੂਜੇ ਸੂਏ ਨੂੰ ਹਫਤਾ ਬਾਕੀ। ਦੂਜੇ ਨੰਬਰ ਜਿਹੜੀ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਰੀ ਆ?
ਇਹ ਵੀ ਬਾਈ ਦੂਜਾ ਸੂਆ ਹੀ ਸੂਰੀ ਆ, ਪਰ ਦੰਦਾਂ 'ਚ ਜਵਾਨ ਆ ਵੈੜੇ।
ਅੱਛਾ, ਦੰਦੋ ਜਵਾਨ, ਦੂਸਰਾ ਸੂਆ ਸੂਰੀ ਆ। ਦਿਨ ਕਹਿ ਕੇ ਕੱਢ ਜੂਗੀ ਅਜੇ?
ਦਿਨ ਬਾਈ ਇਹ ਵੀ ਦਸ ਕੱਢਦੀ ਆ।
ਠੀਕ ਆ, ਦਸ ਦਿਨ ਅਜੇ ਸੂਣ ਚ ਬਾਕੀ ਪਏ ਆ।
ਹਾਂਜੀ।
ਇਹ ਤੋਂ ਆਪਾਂ ਦੁੱਧ ਦੀ ਉਮੀਦ ਕਿੰਨੀ ਕੁ ਲਾ ਸਕਦੇ ਆ?
ਇਹ ਤੋਂ ਬਾਈ ਤੀਹ ਤੋਂ ਪਲੱਸ ਹੀ ਆ, ਚੌਵੀ ਪੱਚੀ ਕਿਲੋ ਬੱਚੀ ਨੇ ਪਲੂਣ ਨੇ ਦਿੱਤਾ ਦੁੱਧ ਨੇ।
ਠੀਕ ਹੈ, ਕਹਿੰਦਾ ਚੰਗਾ ਵੀਰ ਸਾਂਭਣ ਵਾਲਾ ਹੋਇਆ ਤੀਹ ਨਹੀਂ ਪੱਚੀ ਕਿਲੋ ਮੰਨ
ਤੀਹ ਕਿਲੋ ਦਊਗੀ ਬਾਈ, ਪੱਚੀ ਕਿਲੋ ਤਾਂ ਮੰਨ ਕੇ ਲੈ ਜਾਓ ਬਾਈ, ਗਾਰੰਟੀ ਦੇ ਦਾਂਗੇ ਪੱਚੀ ਕਿਲੋ ਦੀ ਤਾਂ ਬੱਚੀ।
ਹਫਤਾ ਲੈ ਜੂਗੇ ਜੀ।
ਹਾਂ, ਹਫਤਾ ਲੈ ਜੂ ਬਾਈ ਆਰਾਮ ਨਾਲ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਅੱਸੀ ਚੋਂ ਮਾਨਤਾਨ ਕਰਾਂਗੇ ਦੋ ਹਜ਼ਾਰ ਰੁਪਇਆ।
ਠੀਕ ਆ, ਅਠੱਤਰ ਹਜ਼ਾਰ ਦੇ ਵਿੱਚੋਂ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਧੋਰੀ ਵਾਰ ਨੂੰ। ਦੂਜੇ ਨੰਬਰ ਜਿਹੜੀ ਵੈੜ ਦੇਖ ਰਹੇ ਹੋ, ਦੂਜਾ ਸੂਆ ਸੂਰੀ ਆ, ਹਫ਼ਤਾ ਕੁ ਸੂਣ ਦੇ ਵਿੱਚ ਬਾਕੀ ਪਿਆ। ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਅਠੱਤਰ ਹਜ਼ਾਰ ਦੀ ਵੀਰ ਕਹਿੰਦਾ ਬੈਠ ਦੇ ਦਾਂਗੇ। ਦਿਨ ਅੱਠ ਸੱਤ ਬਾਕੀ ਆ। ਚੰਗਾ ਜੇ ਕੋਈ ਵੀਰ ਇਹਦੇ ਸਾਂਭਣ ਵਾਲਾ ਹੋਇਆ ਤਾਂ ਤਕਰੀਬਨ ਛੱਬੀ ਸਤਾਈ ਕਿਲੋ ਨਹੀਂ ਕਹਿੰਦਾ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਚੰਗਾ ਵੈੜ ਪ੍ਰਦਰਸ਼ਨ ਕਰਨ ਵਾਲੀ ਹੈਗੀ ਆ। ਹਫ਼ਤਾ ਖੰਡ ਬਾਕੀ। ਥੱਲੇ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਬਿਊਟੀ ਵਗੈਰਾ ਦੇਖੋ ਇਹਦੀ, ਸੋਹਣੀ ਸਾਫ ਸੁਥਰੀ, ਵੱਡੀ ਬਹੁਤ ਆ। ਕਿਸੇ ਪਾਸੋਂ ਕੋਈ ਵੀਰ ਛੋਟੀ ਨਾ ਮੰਨ ਕੇ ਆਵੇ। ਸੋ ਨਾੜਾ ਵਗੈਰਾ ਦੇਖੋ, ਹਵਾਨੇ ਤੇ ਦਿਖਾਈ ਦੇਣੀਆਂ ਦਿਖਣੀਆਂ, ਪਿੰਡੇ ਤੇ ਵੈੜ ਦੇ ਨਾੜਾ ਦਿਖਾਈ ਦੇਈ ਜਾਂਦੀਆਂ। ਹਫ਼ਤਾ ਬਾਕੀ ਆ, ਰੇਟ ਅਠੱਤਰ ਹਜ਼ਾਰ ਰੁਪਿਆ, ਬਿਲਕੁਲ ਦੇਣ ਲੈਣ ਵਾਲਾ। ਤੇ ਬਾਕੀ ਕੰਪੈਕਟ ਹਵਾਨਾ, ਥੱਲੇ ਮਿਲਕ ਵੇਨਸ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਵੱਡੀ ਬਹੁਤ ਆ। ਕੋਈ ਵੀਰ ਦੂਰੋਂ ਆ ਜੇ, ਨੇੜੋਂ ਆ ਜੇ, ਇਹ ਨਾ ਮੰਨੇ ਵੀ ਕਿ ਵੈੜ ਛੋਟੀ ਸੀ, ਫੁੱਲ ਸਾਈਜ਼ ਦੇ ਵਿੱਚ ਆ। ਕਹਿੰਦਾ ਬਾ ਤੁਹਾਡੇ ਪਸੰਦ ਆਊ ਜਦੋਂ ਕੋਲੇ ਆਉਂਗੇ। ਫੁੱਲ ਸਾਈਜ਼ ਦੇ ਵਿੱਚ ਅਠੱਤਰ ਹਜ਼ਾਰ ਰੁਪਇਆ ਕੀਮਤ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂ। ਮਿਲਕ ਵੇਨਸ ਵਗੈਰਾ ਤੇ ਪਤਲੀ ਸਕਿਨ ਦੇ ਵਿੱਚ ਆ, ਹਫ਼ਤਾ ਖੰਡ ਬਾਕੀ, ਰੇਟ ਅਠੱਤਰ ਹਜ਼ਾਰ ਰੁਪਏ ਦਾ। ਠੰਡੀ ਸੀਲ ਦੇਖ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ, ਦੋ ਪਾਸੇ ਬੈਠੇ ਚੱਲੋ, ਸਿੰਗਲ ਪਾਸੇ ਬੈਠੇ ਚੱਲੋ, ਚਾਹੇ ਮਸ਼ੀਨੀ ਚਾਹੇ ਹੱਥੀ, ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਹਵਾਨਾ ਬਿਲਕੁਲ। ਦੂਸਰਾ ਸੂਆ ਸੂਰੀ ਹੈ, ਸੋ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਜਮਾ। ਸੋ ਆ ਦੇਖ ਸਕਦੇ ਹੋ, ਰੱਸਾ ਹਟ ਕੇ ਬਹਿ ਜਾਓ ਭਾਵੇਂ। ਵੀਰ ਆਪਾਂ ਚਾਰ ਨੰਬਰ ਜਿਹੜੀ ਵੈੜ ਦੇਖ ਰਹੇ ਹਾਂ ਜੀ, ਇਹ ਆਪਣੀ ਕ੍ਰਾਸ ਪੰਚ ਆ ਗਈ ਹੈ ਨਾ?
ਹਾਂਜੀ ਬਾਈ। ਕ੍ਰਾਸ ਪੰਚ ਆ ਗਈ ਬੱਚੀ, ਫਾਰਮ ਚੋਂ ਲਈ ਹੈ ਜੀ ਇਹ।
ਠੀਕ ਹੈ, ਐਚ ਐਫ ਐਰ ਸ਼ਹਿਰ ਦਾ ਕਹਿੰਦਾ ਬਾ ਚਾਹੇ ਵੀਰ ਵੀਹ ਮੰਨ ਲੈ, ਦੋ ਚਾਰ ਦਿਨ ਵੱਧ ਵੀ ਲੈ ਸਕਦੀ ਆ।
ਥੋੜੀ ਕੱਚੀ ਆ, ਪੰਦਰਾਂ ਦਿਨ ਹਜੇ ਬੱਚੀ। ਹਾਂਜੀ, ਵੱਧ ਵੀ ਲੈ ਸਕਦੀ ਹੈ ਜੀ।
ਕੀ ਇਹਦੀ ਦੁੱਧ ਦੀ ਉਮੀਦ ਆਪਾਂ ਨੂੰ ਇਹਦੇ ਤੋਂ?
ਦੁੱਧ ਬਾਈ ਇਹ ਪੱਚੀ ਛੱਬੀ ਕਿਲੋ ਬੜੇ ਆਰਾਮ ਨਾਲ ਚਵਾਊਗੀ ਬੱਚੀ।
ਤੇ ਪਰ ਭਾਊ ਵੀ ਫੈਟ ਵਾਲਾ ਵਧੀਆ ਹਨਾ?
ਬਹੁਤ ਫੈਂਟ ਵਾਲਾ ਪਾਊ ਬਾਈ, ਮਾਝੀ ਸਮਝ ਕੇ ਲੈ ਲੈ ਕੋਈ ਵੀ, ਮਾਝੀ ਲੈ ਲਈ ਆਪਾਂ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਦੇਣ ਵਾਲਾ ਪਝੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਜੀ।
ਗੁੰਜਾਇਸ਼ ਹੋ ਜੂਗੀ ਮੌਕੇ ਤੇ?
ਹਾਂ, ਹੋ ਜੂ ਬਾਈ।
ਤੋਰ ਦੇ ਬਾਹਰ ਨੂੰ। ਤੀਜੇ ਨੰਬਰ ਤੇ ਵੈੜ ਦੇਖਦੇ ਪਏ, ਬਿਲਕੁਲ ਮੱਝ ਦੇ ਨਾਲ ਕੰਪੇਅਰ ਹੁੰਦੀ ਪਈ ਆ। ਸੂਣ ਦੇ ਵਿੱਚ ਪੰਦਰਾਂ ਤੋਂ ਲੈ ਕੇ ਵੀਹ ਦਿਨ ਬਾਕੀ ਪਏ ਆ। ਮੱਝ ਆਪੇ ਨੂੰ ਤਾਂ ਕਿਹਾ ਕਿਉਂਕਿ ਕੱਦ ਵੱਡ ਵੀ ਚੰਗਾ ਤੇ ਐਚ ਐਫ ਐਰਸ਼ਾਇਰ ਗਰਲੈਂਡੋ ਤਿੰਨ ਚਾਰ ਭਾਂਤਾ ਮੇਲ ਇਹਦੇ ਵਿੱਚ। ਦੁੱਧ ਤੁਹਾਨੂੰ ਜਿੰਨਾ ਦੇਣਾ ਨੇ ਫੈਟ ਵਾਲਾ ਦੇਣਾ, ਚੰਗੀ ਕੇਅਰ ਕਰਾਂਗੇ ਤਾਂ ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਤੇ ਬਾਕੀ ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਸਾਈਜ਼ ਆ, ਵੱਡੀ ਬਹੁਤ ਜ਼ਿਆਦਾ ਆ, ਫੁੱਲ ਸਾਈਜ਼ ਦੀ। ਸੋ ਆਹ ਦੇਖੋ ਗਰਲੈਂਡਰ ਵਾਲੇ ਕਰੈਕਟਰ, ਸਿਰਫ ਕੱਲੀ ਵੀਹ ਦਿਨ ਦੀ ਵੈੜ, ਕੱਚੀ ਕੱਚੀ ਆ, ਕੈਮਰੇ 'ਚ ਕਵਰ ਕਰਨੀ ਔਖੀ ਹੋਈ ਪਈ ਆ। ਐਡਾ ਵੱਡਾ ਸਾਈਜ਼ ਆ, ਬਾਡੀ ਬਣਤਰ ਇੱਕ ਤਰ੍ਹਾਂ ਦੀ ਸਾਹਣ ਵਰਗੀ ਵੈੜ ਪਈ ਆ, ਕਿਉਂਕਿ ਬਾਡੀ weight ਵਗੈਰਾ ਉਚਾਈ ਚੜਾਈ ਵੈੜ ਦੇ ਵਿੱਚ ਬਹੁਤ ਆ। ਓਬਵੀਅਸਲੀ ਇਹਨੇ ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਤੇ ਰੇਟ ਇਹਦਾ ਰੱਖਿਆ ਵੀਰ ਪਝੱਤਰ ਹਜ਼ਾਰ ਹਨਾ?
ਸੋ ਪਚੱਤਰ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਲੇਵਾ ਬਿਲਕੁਲ ਫਿਟਿੰਗ ਵਾਲਾ, ਫਿੱਟ ਫਾਟ ਲੇਵਾ। ਦੂਜਾ ਸੂਆ ਬੈੜ ਸੂਰੀ ਆ, ਫੁੱਲ ਵੱਡੀ ਜਿੰਦ ਜਾਨ ਦੇ ਵਿੱਚ। ਕੱਦ ਬੈੱਡ ਵਗੈਰਾ ਦੇਖੋ ਬੈੜ ਦਾ, ਫੁੱਲ ਸਾਈਜ਼ ਆ, ਕੋਈ ਵੀਰ ਛੋਟੀ ਨਾ ਮੰਨ ਕੇ ਆਵੇ, ਵੱਡੀ ਵੈੜ ਆ। ਐਰ ਸੈਰ ਐਚ ਐਫ ਐਰ ਸੈਰ, ਤਿੰਨ ਚਾਰ ਭੰਤਾ ਵੈੜ ਦੇ ਵਿੱਚ ਮੇਲ ਆ, ਮਿਕਸ ਬਰੀਡ ਆ ਗਈ ਜਮਾ। ਦੂਜਾ ਸੂਆ ਸੂਰੀ, ਸਿਰਫ ਪੰਦਰਾਂ ਤੋਂ ਲੈ ਕੇ ਵੀਹ ਦਿਨ ਬਾਕੀ ਪਏ ਸੂਣ ਦੇ ਵਿੱਚ ਇਹਦਾ। ਨੇ ਬਹਿਣਾ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਪਿੰਡ ਵੀਰ ਦਾ ਸੱਦਮਾ ਦੁੰਨਾ ਹਨਾ, ਆ ਇਹ ਨੇੜੇ ਆਪਣੇ ਪੜਾਲ ਦੁੰਨਾ ਇੱਧਰ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਸਦਮਾ ਦੋਨਾਂ। ਪੰਡਾਲ ਦੋਨਾਂ, ਸੰਧੂ ਜੱਠਾ ਲੱਗੇ। ਹਾਂਜੀ।
ਮੋਬਾਈਲ ਨੰਬਰ ਵੀਰ ਆਪਣਾ?
ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਨੱਬੇ ਦੋ ਸੌ ਨੌ। ਦੋ ਸੌ ਨੌ।
ਜਦ ਮਰਜ਼ੀ ਵੀਰ ਕਾਲ ਕਰ ਲੈ, ਇੱਕ ਦੋ ਕੰਮ ਹੁੰਦੀ ਆ।
ਹਾਂਜੀ ਹਾਂਜੀ, ਹੁੰਦੀਆਂ ਬਾਈ।
ਠੀਕ ਹੈ, ਠੀਕ ਹੈ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ।